ਕੀ ਗੱਲ ਹੈ?
ਮੇਰਾ ਨਾਮ ਵਰਿੰਦਰ ਸਿੰਘ, ਵਰਿੰਦਰ ਸਿੰਘ, ਪਿੰਡ ਗਾਜੀਕੋਟ। ਲੜਾਈ ਝਗੜਾ ਹੋਇਆ।
ਕਿਹੜੀ ਗੱਲ?
ਪਹਿਲੇ ਬੰਨੇ ਤੋਂ, ਪਹਿਲੇ ਬੰਨੇ ਤੋਂ। ਮੈਂ ਸ਼ੈਲਰ ਤੋਂ ਆਉਣ ਡਿਆ ਸੀ, 7:30 ਦਾ ਟਾਈਮ ਸੀ, ਮਗਰੋਂ ਮੋਟਰਸਾਈਕਲ ਲੱਤ ਮਾਰ ਕੇ ਤੇ ਮੋਟਰਸਾਈਕਲ ਡਿੱਗ ਗਿਆ। ਮਗਰੋਂ ਤਿੰਨ ਚਾਰ ਜਣੇ ਆ ਗਏ ਤੇ ਵਾਰਦਾਤ ਕਰਤੀ।
ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂ, ਕੰਪਲੇਂਟ ਕੀਤੀ ਹੈ। ਉਹਨਾਂ ਦੀ ਕੋਈ ਕਾਰਵਾਈ ਨਹੀਂ ਹੋਈ।
ਕਿਉਂ?
ਮੇਰਾ ਨਾਮ ਗੁਰਵਿੰਦਰ ਸਿੰਘ ਆ। ਇਹ ਮੇਰਾ ਬ੍ਰਦਰ ਆ, ਇਹਦਾ ਨਾਮ ਵਰਿੰਦਰ ਸਿੰਘ ਆ। ਇਹ ਸੈਲਰ ਤੋਂ ਆ ਰਿਹਾ ਸੀ, 7:30 ਦਾ ਟਾਈਮ ਸੀ। ਪਹਿਲਾਂ ਇਹਨੂੰ ਸੁੱਟ ਲਿਆ ਉਹਨਾਂ ਧੱਕਾ ਮਾਰ ਕੇ। ਇਹਨਾਂ ਕੋ ਇੱਕ ਕੋ ਕਿਰਪਾਨ ਸੀ, ਇੱਕ ਕੋ ਡਰਾਟ ਸੀ। ਗਾਜੀਕੋਟ ਆ, ਉੱਥੋਂ ਆ ਰਿਹਾ ਸੀ ਇਹ।
ਤੁਸੀਂ ਕਿੱਥੋਂ ਆਏ ਨਾਲ?
ਮੇਰਾ ਬ੍ਰਦਰ ਹੈ, ਗਾਜੀਕੋਟ ਹੀ ਹੈ ਮੇਰਾ ਪਿੰਡ ਵੀ।
ਪਿੰਡ ਵੀ ਤੁਹਾਡਾ ਗਾਜੀਪੁਰ?
ਗਾਜੀਕੋਟ ਹੀ ਹੈ।
ਕਿੰਨੇ ਵਜੇ ਦੀ ਗੱਲ ਹੈ?
ਇਹ 7:30 ਵਜੇ ਦੀ ਗੱਲ ਹੈ ਜੀ। ਦੋ ਜਣੇ ਉਧਰੋਂ ਆਏ ਤੇ ਮਗਰ ਦੋ ਜਣੇ ਪਿੰਡੋਂ ਗਏ ਆ।
ਪੁਲਿਸ ਨੂੰ ਕੰਪਲੇਂਟ ਕਦੋਂ ਕੀਤੀ?
ਕੰਪਲੇਨ ਉਦੋਂ ਹੀ ਕੀਤੀ ਹੈ, ਕੋਈ ਕਾਰਵਾਈ ਨਹੀਂ ਹੋਈ।
ਕਿੰਨੇ ਦਿਨ ਹੋ ਗਏ?
8 ਤਰੀਕ ਦੀ ਲੜਾਈ ਹੋਈ ਹੈ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹ ਪੈਲੀ ਦਾ ਝਗੜਾ ਸਾਡਾ ਪਹਿਲੇ ਵੀ ਹੋਇਆ ਸੀ, ਪਹਿਲੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ। ਹੋਇਆ ਸੀ ਤੇ ਪਰ ਅਸੀਂ ਕਿਹਾ ਸੀ ਵੀ ਕੋਈ ਬਹਿ ਕੇ ਗੱਲ ਕਰ ਲਓ, ਇਹਨਾਂ ਕੀਤੀ ਨਹੀਂ।
ਪਰ ਉਸੇ ਰੰਜਿਸ਼, ਪੁਰਾਣੀ ਰੰਜਿਸ਼ ਦੇ ਤਹਿਤ ਹੀ ਕੀਤਾ ਹਮਲਾ?
ਉਹ ਉੱਤੇ ਕੀਤਾ ਇਹਨਾਂ।